ਇਕੱਤੀ ਅਗਸਤ ਵੀਰ ਆਪ ਬੱਕਰੀਆਂ ਲੈ ਕੇ ਆਏ ਆ ਆਪਣੇ ਨੇੜ ਦੇ ਪਿੰਡਾਂ ਦੇ। ਆਪਾਂ ਜਾਣਕਾਰੀ ਲੈਂਦੇ ਆ। ਬਾਈ ਜੀ, ਕਿਹੜਾ ਪਿੰਡ ਆਪਣਾ?
ਖੁੱਲਾ ਵੀਰੇ।
ਪੂਲਾ ਪਿੰਡ ਆ। ਸਾਰੀਆਂ ਬੱਕਰੀਆਂ ਆਪਣੀਆਂ?
ਹਾਂ, ਉਹਨਾਂ ਪੰਜ ਸੱਤ ਉਹ ਮੁ- ਮੁੰਡੇ ਮਰਾਏ ਵਾਲੀਆਂ ਉਹ।
ਠੀਕ ਹੈ, ਵਿੱਚ ਮਹਾਰਾਜ ਵਾਲੀਆਂ, ਵਿੱਚ ਵੀਰ ਦੀਆਂ ਆਪਣੀਆਂ। ਆਹ ਬਰੀਡਰ ਆ ਵੀਰ ਕੋਲੇ।
ਆ ਆਪਣਾ ਵੀਡੀਓ ਭਰਾ।
ਠੀਕ ਹੈ ਜੀ।
ਆ ਜਾ, ਆ ਜਾ।
ਇਹ ਵੀ- ਵੀਰ ਦਾ ਬਰੀਡਰ ਹੈ, ਇਹਦੇ ਸਾਰੀ ਨਸਲ ਆ ਵੀਰਾਂ ਕੋਲੇ। ਬੱਕਰੀਆਂ ਬਹੁਤ ਖੂਬਸੂਰਤ ਹੈ, ਹਨਾ?
ਬੱਕਰੀ ਤੁਹਾਨੂੰ ਹੋਰ ਦਿਖਾਉਣੇ, ਇੱਕ ਕਾਲੀ ਬੱਕਰੀ ਲਿਆਉਣੀ ਆ।
ਅੱਛਾ, ਕਾਲੀ ਬੱਕਰੀ ਹੋਰ ਦਿਖਾਉਣੇ, ਦਿਖਾਓ।
ਨਗੀਨਾ ਹੀ ਆ।
ਠੀਕ ਹੈ। ਅੱਜ ਮੇਲੇ ਤੇ ਦੇਖੋ, ਆਹ ਦੇਖੋ ਜੀ, ਪਿਓਰ ਬਲੈਕ ਜੈਡ ਬੀਟਲ ਬੱਕਰੀ। ਠੀਕ ਹੈ, ਇਹ ਆ ਪਿਓਰ ਨਸਲ ਹੈ ਜੀ।
ਇਹ ਪਿਓਰ।
ਠੀਕ ਹੈ, ਇਹ ਪਿਓਰ ਹੈ ਇਹ ਕਹਿੰਦੇ। ਠੀਕ ਹੈ। ਆਹ ਦੇਖੋ, ਬਾਈ ਕੋਲ ਬਹੁਤ ਚੋਟੀ ਦੀਆਂ ਬੱਕਰੀਆਂ ਨੇ। ਨੰਬਰ ਬੋਲੀ ਬਾਈ ਤੇਰਾ।
ਨੰਬਰ ਬਾਹਠ ਅੱਠ ਉਨਤਾਲੀ ਚੁਰੰਜਾ ਦੋ ਸੌ ਦਸ।
ਬਾਹਠ ਅੱਠ ਉਨਤਾਲੀ ਚੁਰੰਜਾ ਦੋ ਸੌ ਦਸ ਉਨਤਾਲੀ, ਬਾਹਠ ਅੱਠ ਸੌ ਉਨਤਾਲੀ ਚੁਰੰਜਾ ਜ਼ੀਰੋ ਦਸ, ਉਨਤਾਲੀ ਨੌਂ।
ਚੁਰੰਜਾ ਦੋ ਸੌ ਦਸ।
ਠੀਕ ਹੈ ਜੀ।